ਮਾਨਯੋਗ ਸ੍ਰੀ ਅਜੇ ਗਾਂਧੀ IPS SSP Moga ਜਿਹਦੇ ਦਿਸ਼ਾ ਨਿਰਦੇਸ਼ ਹੇਠ ਇੰਸਪੈਕਟਰ ਗੁਰਪ੍ਰੀਤ ਸਿੰਘ ਥਾਣਾ ਸਿਟੀ ਮੋਗਾ ਤੇ ਚੌਂਕੀ ਫੋਕਲ ਪੁਆਇੰਟ ਦੇ ਇੰਚਾਰਜ ਤੇ ਜਿਹੜੀ ਇਹ ਕੱਲ ਵਾਰਦਾਤ ਹੋਈ ਆ, ਉੱਥੇ ਮੌਕੇ ਤੇ ਪਹੁੰਚੇ ਆ। ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹਨਾਂ ਨੇ ਕੱਢਿਆ ਤੇ ਨਿਹੰਗ ਸਿੰਘ ਉੱਥੇ ਆ ਕੇ ਜਬਰੀ ਵਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ। ਤੇ ਉਹਦੇ ਵਿੱਚ ਇਹ ਕਾਰਵਾਈ ਕਰਦਿਆਂ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਇਆ ਸੀਗਾ, ਉਹ ਰਿਕਵਰ ਕੀਤਾ ਗਿਆ। ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਿੱਛ ਕਰਕੇ ਅਸੀਂ ਜਿਹੜੀ ਆ ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ, ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ, ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾਊ।
ਸਰ, ਕਾਰਨ ਕੀ ਰਿਹਾ ਕਿ ਲੜਾਈ ਝਗੜਾ ਹੋਇਆ ਕਿਉਂ ਹੈ ਕਿ ਹੋਟਲ ਦੇ ਬਾਹਰ ਜਿਹੜਾ ਇੰਨਾ ਹੜਦੰਗ ਮਚਿਆ ਹੈ?
ਇਹ ਜਿਹੜੇ ਆ ਇਹ ਕਹਿੰਦਾ ਇਹ ਚੀਜ਼ਾਂ ਤੇ ਜਿਹੜੀ ਇਹ ਨਿਹੰਗ ਸਿੰਘ ਆ, ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਆ ਇਹ, ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ, ਮੁੰਡੇ ਆਉਂਦੇ ਆ, ਤੇ ਉਹਦੇ ਸੰਬੰਧ 'ਚ ਇਹ ਉੱਥੇ ਲੜਾਈ ਝਗੜਾ ਹੋਇਆ। ਪਰ ਜਦੋਂ ਬਾਅਦ 'ਚ ਚੈੱਕ ਕੀਤਾ, ਉੱਥੇ ਕੋਈ ਕੋਈ ਮਿਲਿਆ ਨਹੀਂਗਾ, ਪਰ ਫਿਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦਾ ਹੋਟਲਾਂ ਤੇ ਵੀ। ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਦੇਖਣ ਚ ਆਇਆ ਜੀ ਪੁਲਿਸ ਨਾਲ ਕਾਫੀ ਝੜਪ ਹੋਈ, ਕਿਸੇ ਜਵਾਨ ਦੇ ਇੱਕ ਸੱਟ ਫੇਟ ਵੀ ਵੱਜੀ ਹੈ ਜੀ।
ਨਹੀਂ, ਕੋਈ ਕਿਸੇ ਦੇ ਸੱਟ ਵੇਟ ਨਹੀਂ ਹੈਗੀ, ਉਹ ਤੋਂ ਫੜ ਕੇ ਲੈ ਗਏ ਸੀਗੇ, ਉਹਦਾ ਕੋਈ ਗੱਲ ਨਹੀਂ, ਉਹਦੇ 'ਚ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਊ।
ਮਾਮਲਾ ਦਰਜ ਕੀਤਾ ਗਿਆ?
ਹਾਂਜੀ ਹਾਂ, ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਹਾਂ ਅਸੀਂ। ਜਲਦ ਤਿੰਨ ਜਣਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਗਰਾਜ ਸਿੰਘ, ਸ਼ੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ ਖਿਲਾਫ।
ਕਿੰਨੇ ਜਾਣਿਆਂ ਤੇ ਮੁਕੱਦਮਾ ਦਰਜ ਕੀਤਾ?
ਇਹਨਾਂ ਕੋਲੇ ਤੇਜ਼ਧਾਰ ਹਥਿਆਰ ਵੀ ਸੀ ਕੋਈ?
ਕੁਝ ਉਹ ਵੀ ਹੈਗੇ ਆ, ਉਹ ਵੀ ਕਬਜ਼ੇ 'ਚ ਲਏ ਆ।
ਜਿਹੜੀ ਰਿਵਾਲਵਰ ਦੀ ਗੱਲ ਕਰਦੇ ਹੋ, ਕਿਹਨਾਂ ਦਾ ਰਿਵਾਲਵਰ ਹੈ ਉਹਨਾਂ?
ਉਹ ਮਦਈ ਦਾ ਸੀਗਾ, ਜਿਹੜਾ ਉਹਦੇ ਡੱਬ ਦੇ ਵਿੱਚ ਉਹ ਤੋਂ ਖੋਹ ਲਿਆ ਸੀਗਾ ਇਹਨਾਂ ਨੇ, ਜਗਰਾਜ ਸਿੰਘ ਨੇ, ਉਹ ਜਗਰਾਜ ਸਿੰਘ ਤੋਂ ਸਭ ਬਰਾਮਦ ਹੋ ਗਿਆ। ਮਾਨਯੋਗ ਸ੍ਰੀ ਅਜੇ ਗਾਂਧੀ IPS SSP Moga ਜਿਹਦੇ ਦਿਸ਼ਾ ਨਿਰਦੇਸ਼ ਹੇਠ ਇੰਸਪੈਕਟਰ ਗੁਰਪ੍ਰੀਤ ਸਿੰਘ ਥਾਣਾ ਸਿਟੀ ਮੋਗਾ ਤੇ ਚੌਂਕੀ ਫੋਕਲ ਪੁਆਇੰਟ ਦੇ ਇੰਚਾਰਜ ਤੇ ਜਿਹੜੀ ਇਹ ਕੱਲ ਵਾਰਦਾਤ ਹੋਈ ਆ, ਉੱਥੇ ਮੌਕੇ ਤੇ ਪਹੁੰਚੇ ਆ। ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹਨਾਂ ਨੇ ਕੱਢਿਆ ਤੇ ਨਿਹੰਗ ਸਿੰਘ ਉੱਥੇ ਆ ਕੇ ਜਬਰੀ ਵਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ। ਤੇ ਉਹਦੇ ਵਿੱਚ ਇਹ ਕਾਰਵਾਈ ਕਰਦਿਆਂ ਪੁਲਿਸ ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਇਆ ਸੀਗਾ, ਉਹ ਰਿਕਵਰ ਕੀਤਾ ਗਿਆ। ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਿੱਛ ਕਰਕੇ ਅਸੀਂ ਜਿਹੜੀ ਆ ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ, ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ, ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾਊ।
ਸਰ, ਕਾਰਨ ਕੀ ਰਿਹਾ ਕਿ ਲੜਾਈ ਝਗੜਾ ਹੋਇਆ ਕਿਉਂ ਹੈ ਕਿ ਹੋਟਲ ਦੇ ਬਾਹਰ ਜਿਹੜਾ ਇੰਨਾ ਹੜਦੰਗ ਮਚਿਆ ਹੈ?
ਇਹ ਜਿਹੜੇ ਆ ਇਹ ਕਹਿੰਦਾ ਇਹ ਚੀਜ਼ਾਂ ਤੇ ਜਿਹੜੀ ਇਹ ਨਿਹੰਗ ਸਿੰਘ ਆ, ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਹਾਂ ਇਹ, ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ, ਮੁੰਡੇ ਆਉਂਦੇ ਆ, ਤੇ ਉਹਦੇ ਸੰਬੰਧ 'ਚ ਇਹ ਉੱਥੇ ਲੜਾਈ ਝਗੜਾ ਹੋਇਆ। ਪਰ ਜਦੋਂ ਬਾਅਦ 'ਚ ਚੈੱਕ ਕੀਤਾ, ਉੱਥੇ ਕੋਈ ਕੋਈ ਮਿਲਿਆ ਨਹੀਂਗਾ, ਪਰ ਫਿਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦਾ ਹੋਟਲਾਂ ਤੇ ਵੀ। ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਦੇਖਣ ਚ ਆਇਆ ਜੀ ਪੁਲਿਸ ਨਾਲ ਕਾਫੀ ਝੜਪ ਹੋਈ, ਕਿਸੇ ਜਵਾਨ ਦੇ ਇੱਕ ਸੱਟ ਪੇਟ ਵੀ ਵੱਜੀ ਹੈ ਜੀ?
ਨਹੀਂ, ਕੋਈ ਕਿਸੇ ਦੇ ਸਾਡੇ ਵੇਲ ਨਹੀਂ ਹੈਗੀ। ਉਹ ਤੋਂ ਫੜ ਕੇ ਲੈ ਗਏ ਸੀਗੇ, ਉਹਦੇ ਕੋਈ ਗੱਲ ਨਹੀਂ, ਉਹਦੇ 'ਚ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਊ।
ਮਾਮਲਾ ਦਰਜ ਕੀਤਾ ਗਿਆ?
ਹਾਂਜੀ ਹਾਂ, ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਹਾਂ ਅਸੀਂ। ਜਲਦ ਤਿੰਨ ਜਣਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ, ਜਗਰਾਜ ਸਿੰਘ, ਸ਼ੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ ਖਿਲਾਫ।
ਕਿੰਨੇ ਜਾਣਿਆਂ ਤੇ ਮੁਕੱਦਮਾ ਦਰਜ?
ਇਹਨਾਂ ਕੋਲੇ ਤੇਜ਼ਧਾਰ ਹਥਿਆਰ ਵੀ ਸੀ ਕੋਈ?
ਕੁਝ ਉਹ ਵੀ ਹੈਗੇ ਆ, ਉਹ ਵੀ ਕਬਜ਼ੇ 'ਚ ਲਏ ਆ।
ਜਿਹੜੀ ਰਿਵਾਲਵਰ ਦੀ ਗੱਲ ਕਰਦੇ ਹੋ, ਕਿਹਨਾਂ ਦਾ ਰਿਵਾਲਵਰ ਹੈ ਉਹਨਾਂ?
ਉਹ ਮਦਈ ਦਾ ਸੀਗਾ, ਜਿਹੜਾ ਉਹਦੇ ਡੱਬ ਦੇ ਵਿੱਚ ਉਹ ਤੋਂ ਖੋਹ ਲਿਆ ਸੀਗਾ ਇਹਨਾਂ ਨੇ, ਜਗਰਾਜ ਸਿੰਘ ਨੇ, ਉਹ ਜਗਰਾਜ ਸਿੰਘ ਤੋਂ ਸਭ ਬਰਾਮਦ ਹੋ ਗਿਆ।